ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਧਨਾਸਰੀ ਮਹੱਲਾ ਪੰਜਵਾਂ। ਜਾਂ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਜਾਂ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸਤਾ ਕੇ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਏ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ ਸਹਿ ਸਮਾਵਨ ਸੰਗ ਰਹਾਉ। ਜਨ ਕੇ ਚਰਨ ਵਸੇ ਮੇਰੇ ਹੀਅਰ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੇ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਧਨਾਸਰੀ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਨੇ। ਜਾਂ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸਤਾ ਕੇ, ਜਾ ਕਾ ਸਤਿਗੁਰ ਪੂਰਾ। ਪਿਆਰਿਓ, ਜਿਹੜਾ ਚੱਲ ਰਿਹਾ ਸਮਾਂ ਹੈ ਨਾ ਕਲਯੁਗ ਦਾ, ਇਸ ਦੇ ਵਿੱਚ ਜਿਸ ਦੇ ਉੱਤੇ ਪਰਮਾਤਮਾ ਦਾ ਰੰਗ ਚੜ੍ਹ ਗਿਆ, ਉਹੀ ਸੂਰਮਾ ਗਿਣਿਆ ਜਾਵੇਗਾ। ਤੇ ਅੱਜ ਦੀ ਵਿਚਾਰ ਵੀ ਆਪਾਂ ਸਾਂਝੀ ਕਰਨੀ ਹੈ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੂਜੇ ਪਾਤਸ਼ਾਹ, ਜਿਨ੍ਹਾਂ ਦਾ ਅੱਜ ਜੋਤੀ ਜੋਤ ਪੁਰਬ ਹੈ। ਆਪ ਜੀ ਪਰਿਵਾਰ ਸਮੇਤ ਮੱਤੇ ਦੀ ਸਰਾਂ, ਜਿਹਨੂੰ ਕਿ ਕਾਕੇ ਦੀ ਸਰਾਂ ਵੀ ਕਿਹਾ ਜਾਂਦਾ ਹੈ, ਪਰਿਵਾਰ ਸਮੇਤ ਉੱਥੇ ਰਹਿ ਰਹੇ ਸਨ। ਸਮਾਂ ਪਿਆ, ਉਹਨਾਂ ਜ਼ਮਾਨਿਆਂ ਦੇ ਵਿੱਚ ਹਕੂਮਤਾਂ ਜਿਹੜੀਆਂ ਸਨ ਅੱਜ ਵਾਂਗੂ ਹੀ ਕਰਦੀਆਂ ਸਨ। ਉਸ ਨਗਰ ਨੂੰ ਮਲੀਆ ਮੇਟ ਕਰ ਦਿੱਤਾ, ਢਹਿ ਢੇਰੀ ਕਰ ਦਿੱਤਾ ਤੇ ਪਰਿਵਾਰ ਸਮੇਤ ਭਾਈ ਲਹਿਣਾ ਜੀ ਜਿਹੜੇ ਨਾ ਉਹ ਹਰੀਕੇ ਆ ਗਏ। ਇਹਨਾਂ ਦਾ ਕੰਮ ਸੀ ਦੁਕਾਨ ਕਰਨੀ। ਉਹਨਾਂ ਜ਼ਮਾਨੇ 'ਚ ਦੁਕਾਨ ਹੀ ਕਹਿੰਦੇ ਸੀ, ਪਰਚੂਨ ਦਾ ਸਮਾਨ ਦੁਕਾਨ 'ਤੇ ਰੱਖਣਾ, ਵੇਚਣਾ, ਮਾਲ ਸਬਾਬ ਲਿਆਉਣਾ, ਖਰੀਦਣਾ, ਅੱਗੇ ਵੇਚਣਾ। ਸੋ ਪਿਆਰਿਓ, ਇਸ ਦੇ ਨਾਲ ਨਾਲ ਉਹਨਾਂ ਦਾ ਇੱਕ ਹੋਰ ਨੇਮ ਸੀ, ਕਿਉਂਕਿ ਉਹ ਸਾਲ ਦੇ ਵਿੱਚ ਬਾਰਾਂ ਵੇਰਾਂ ਯਾਤਰਾਵਾਂ ਕਰਦੇ ਸਨ ਹਰ ਮਹੀਨੇ। ਤੇ ਯਾਤਰਾ ਕਿੱਥੇ ਕਰਦੇ ਸੀ ਪਿਆਰਿਓ? ਗੰਗਾ ਦਾ ਇਸ਼ਨਾਨ ਕਰਨ ਲਈ ਪ੍ਰਯਾਗਨਾਥ ਚਲੇ ਗਏ। ਕਿਉਂ ਜਿਤਨੀ ਕੁ ਸੋਝੀ ਸੀ ਉਸ ਟਾਈਮ ਤੇ, ਉਹ ਆਪਣੀ ਸੋਝੀ ਦੇ ਅਨੁਸਾਰ ਉਹ ਯਾਤਰਾਵਾਂ ਕਰਦੇ ਸਨ। ਇੱਕ ਵਾਰ ਸੰਘ ਦੇ ਨਾਲ ਚੱਲ ਕੇ ਯਾਤਰਾ ਕਰਦੇ ਕਰਦੇ ਨਿਕਲੇ ਨੇ ਤੇ ਪਿਆਰਿਓ, ਜਿਸ ਵੇਲੇ ਕੋ ਰੱਬ ਦੀ ਹੂਕ ਜਿਹੜੀ ਪਹੁੰਚ ਜਾਂਦੀ ਹੈ, ਜਦੋਂ ਮਨ ਵਿਚਲਿਤ ਹੋਵੇ, ਜਦੋਂ ਮਨ ਦੁਖੀ ਹੋਵੇ, ਜਦੋਂ ਮਨ ਦਾ ਟਿਕਾਉ ਨਾ ਬਣੇ, ਜਦੋਂ ਗੁਰੂ ਦੀ ਕਿਰਪਾ ਨਾ ਹੋਵੇ, ਤੇ ਬੰਦਾ ਫਿਰ ਓੜ ਪੋੜ ਕਰਦਾ ਹੈ ਕਿ ਮੈਨੂੰ ਇੱਧਰੋਂ ਵੀ ਫਾਇਦਾ ਹੋ ਜਾਏ, ਮੈਨੂੰ ਇੱਧਰੋਂ ਵੀ ਹੋ ਜਾਏ। ਪਰ ਮਨ ਦੇ ਵਿੱਚ ਵਿਚਾਰ ਆਈ, ਕਿਸੇ ਨੇ ਥੋੜ੍ਹੀ ਜਿਹੀ ਤੁਣਕ ਹਿਲਾਈ ਸੀ ਕਿ ਇੱਕ ਪੀਰ ਹੈ ਬਾਬਾ ਨਾਨਕ, ਜੇ ਤੂੰ ਕਿਤੇ ਉਹਦੇ ਦਰਸ਼ਨ ਕਰ ਲਵੇਂ ਤੇਰਾ ਪਾਰ ਉਤਾਰਾ ਹੋ ਜਾਵੇ। ਸੋ ਸੰਗ ਦੇ ਨਾਲ ਪਿਆਰਿਓ ਜਾ ਕੇ ਉਹਨਾਂ ਜ਼ਮਾਨਿਆਂ 'ਚ ਕੀ ਕਰਦੇ ਸੀ, ਸੰਗਤਾਂ ਇਕੱਠੀਆਂ ਤੁਰਦੀਆਂ ਸੀ। ਜਿਵੇਂ ਆਪਣੇ ਨਿਯਮ ਬਰਾਤਾਂ ਦਾ ਬਣਿਆ ਨਾ ਪਿਆਰਿਓ, ਇਹਦਾ ਕਈਆਂ ਨੂੰ ਹੁਣ ਅੱਜ ਆਪਾਂ ਉਹਦਾ ਅਰਥ ਗਲਤ ਕੱਢ ਲਏ ਨੇ। ਬਰਾਤ ਹੁੰਦੀ ਸੀ ਡੋਲੇ ਦੀ ਰੱਖਿਆ ਵਾਸਤੇ, ਬਰਾਤ ਹੁੰਦੀ ਸੀ ਲਾੜੇ ਦੀ ਰੱਖਿਆ ਵਾਸਤੇ, ਤੇ ਲਾੜਾ ਅੱਗੇ ਹੁੰਦਾ ਸੀ, ਬਰਾਤ ਮਗਰ ਹੁੰਦੀ ਸੀ। ਅੱਜ ਬਰਾਤ ਅੱਗੇ ਹੁੰਦੀ ਹੈ, ਲਾੜਾ ਮਗਰ ਹੁੰਦਾ। ਅੱਜ ਜਦੋਂ ਵਿਆਹੁਣ ਜਾਂਦੇ ਉਦੋਂ ਵੀ ਬਰਾਤ ਪਹਿਲਾਂ ਜਾ ਕੇ ਖਾ ਪੀ ਲੈਂਦੀ ਆ, ਤੇ ਜਦੋਂ ਵਧਿਆ ਘਟਿਆ ਹੁੰਦਾ ਲਾੜੇ ਨੂੰ ਮਿਲਦਾ। ਤੇ ਜਦੋਂ ਬਰਾਤ ਵਾਪਸ ਘਰ ਨੂੰ ਆਉਣੀ ਹੁੰਦੀ ਆ ਤੇ ਪਿਆਰਿਓ ਸਾਰਿਆਂ ਦੇ ਮਨ 'ਚ ਲਾਲਚ ਹੁੰਦਾ ਕਿ ਡਿੱਕਾ ਡਾਵਾਂਗੇ ਤੇ ਪੰਜ ਸੱਤ ਹਜ਼ਾਰ ਬਟੋਰਾਂਗੇ। ਅੱਜ ਬਰਾਤਾਂ ਉਹ ਨਹੀਂ ਰਹਿ ਗਈਆਂ, ਅੱਜ ਸਿਰਫ ਪੈਸੇ ਨਫੇ ਨੁਕਸਾਨ ਵਾਸਤੇ ਰਹਿ ਗਈਆਂ। ਅੱਜ ਬੀਬੀਆਂ ਰਿਬਨ ਕਟਾਈ ਡਾਂਗ ਰੱਖ ਲੈਂਦੀਆਂ ਤੇ ਇਕਵੰਜਾ ਹਜ਼ਾਰ ਰੁਪਈਆ ਮੰਗ ਬਹਿੰਦੀਆਂ ਨੇ, ਜਿਵੇਂ ਲਾੜੇ ਦਾ ਮੁੱਲ ਪਾਉਣਾ ਹੋਵੇ। ਕਹਿਣ ਦਾ ਭਾਵ ਕਿ ਅਸੀਂ ਸਾਰੀਆਂ ਹੀ ਰੀਤਾਂ ਪੁੱਠੀਆਂ ਕਰ ਲਈਆਂ ਜੇ, ਸਿੱਧੀ ਕੋਈ ਨਹੀਂ। ਸੱਚ ਆ, ਗੱਲ ਕੌੜੀ ਏ, ਪਰ ਉਸ ਜ਼ਮਾਨੇ ਦੇ ਵਿੱਚ ਜਦੋਂ ਸੰਘ ਵੀ ਤੁਰਦਾ ਸੀ ਨਾ ਜਾਂ ਬਰਾਤ ਤੁਰਦੀ ਸੀ ਤੇ ਖਤਰਾ ਹੁੰਦਾ ਸੀ ਕੋਈ ਰਾਹ 'ਚ ਡੋਲਾ ਨਾ ਖੋਹ ਲਏ। ਬਰਾਤਾਂ ਤਾਂ ਬਣੀਆਂ ਸੀ ਲਾੜੇ ਦੀ ਰੱਖਿਆ ਵਾਸਤੇ। ਹੁਣ ਦੂਸਰਾ ਸੰਘ ਜਦੋਂ ਕੋਈ ਮੇਲੇ 'ਤੇ ਜਾਂਦਾ ਸੀ, ਜਿਵੇਂ ਅੱਜ ਕੱਲ੍ਹ ਟਰਾਲੀਆਂ 'ਤੇ ਆਪਾਂ ਜਾਂਦੇ ਹਾਂ, ਟਰੈਕਟਰਾਂ 'ਤੇ ਜਾਂਦੇ ਹਾਂ, ਟਰੱਕਾਂ 'ਤੇ ਜਾਂਦੇ ਹਾਂ, ਬੱਸਾਂ 'ਤੇ ਜਾਂਦੇ ਹਾਂ, ਉਸ ਵੇਲੇ ਪਿਆਰੇ ਜਿਹੜਾ ਸੰਘ ਸੀ ਨਾ ਉਹ ਰਲ ਕੇ ਜਾਂਦਾ ਸੀ ਤੇ ਰਸਤੇ ਦੇ ਵਿੱਚ ਆਪਣੇ ਸ਼ਮਿਆਨੇ ਲਾਉਣੇ, ਆਪਣਾ ਇੱਕ ਹਿਸਾਬ ਦਾ ਜਿੱਥੇ ਰਾਤ ਗੁਜ਼ਾਰਨੀ ਉੱਥੇ ਤੰਬੂ ਗੱਡ ਲੈਣੇ, ਇੱਕ ਹਿਸਾਬ ਦਾ ਘਰ ਹੀ ਬਣਾ ਲੈਣਾ। ਇਕੱਲਾ ਘਰ ਹੀ ਨਹੀਂ, ਪਿੰਡ ਹੀ ਉਸਾਰ ਲੈਣਾ, ਵੱਖੋ ਵੱਖਰੇ ਤੰਬੂ ਵੱਖੋ ਵੱਖਰੇ ਲਾ ਕੇ ਤੇ ਬੈਠ ਕੇ ਤੇ ਆਪਣਾ ਸਮਾਂ ਗੁਜ਼ਾਰ ਕੇ ਰਾਤ ਨੂੰ ਖਾਣ ਪਾਣ ਕਰਨਾ, ਲੰਗਰ ਪਾਣੀ ਛਕਣਾ, ਅਗਲੇ ਦਿਨ ਸਵੇਰੇ ਅੱਗੇ ਤੁਰ ਪੈਣਾ। ਹੁਣ ਉਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਵੀ ਕਰ ਲਈਆਂ ਨੇ ਤੇ ਚੌਂ ਉਦਾਸੀਆਂ ਤੋਂ ਬਾਅਦ ਪਿਆਰਿਓ ਕਰਤਾਰਪੁਰ ਦੀ ਜਗ੍ਹਾ ਦੇ ਉੱਤੇ ਖੇਤੀਬਾੜੀ ਕਰਦੇ ਪਏ।
ਉਹਨਾਂ ਨੇ ਕਿਰਤ ਕਰਨੀ ਵੀ ਸਿਖਾਈ ਸਾਨੂੰ। ਅੱਜ ਕੱਲ੍ਹ ਤੁਸੀਂ ਤੁਸੀਂ ਵੇਖ ਰਹੇ ਹੋ ਨਾ, ਡੇਰਿਆਂ ਦੇ ਡੇਰੇ ਭਰੇ ਨੇ, ਚਿੱਟੇ ਕੱਪੜੇ ਪਾਏ ਨੇ, ਵੱਡੀਆਂ ਗੱਡੀਆਂ ਦੇ ਝੂਟੇ ਲੈਂਦੇ ਨੇ। ਪਰ ਪਿਆਰਿਓ, ਬਾਬੇ ਨਾਨਕ ਨੇ ਇਹ ਨਹੀਂ ਸੀ ਸਿਖਾਇਆ। ਬਾਬੇ ਨਾਨਕ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਅੱਜ ਅੱਜ ਆ ਵੀ ਕਮਾਈ ਕਰੋ, ਡੇਰਿਆਂ ਤੇ ਲਿਆਓ, ਵੱਡੀਆਂ ਗੱਡੀਆਂ ਚੜਾਓ। ਅੱਜ ਉਲਟ ਹੋ ਗਿਆ। ਸੋ ਇਹਨਾਂ ਇਸ ਬੰਨੇ ਵੀ ਆਪਾਂ ਨਾ ਜਾਈਏ। ਖੈਰ, ਉਸ ਵੇਲੇ ਮਨ ਦੇ ਵਿੱਚ ਤਾਂਘ ਆਈ ਭਾਈ ਲਹਿਣਾ ਜੀ ਦੇ ਕਿ ਮੈਂ ਬਾਬੇ ਨਾਨਕ ਦੇ ਦਰਸ਼ਨ ਕਰਨਾ। ਹੁਣ ਸੰਗ ਨੂੰ ਛੱਡ ਕੇ ਘੋੜੀ ਤੇ ਸਵਾਰ ਹੋਏ ਤੇ ਕਰਤਾਰਪੁਰ ਨੂੰ ਚਾਲੇ ਪਾ ਲਏ ਨੇ। ਰਸਤੇ ਦੇ ਵਿੱਚ ਇੱਕ ਬੰਦਾ ਪਾਣੀ ਲਾ ਰਿਹਾ ਖੇਤਾਂ ਨੂੰ, ਉਸ ਤੋਂ ਰਸਤਾ ਪੁੱਛਿਆ ਤੇ ਕਹਿਣ ਲੱਗੇ, ਉਹ ਜਿਹੜਾ ਦਰਿਆਏ ਤੋਂ ਪਾਰ ਜਿਹੜਾ ਡੇਰਾ ਦੀਂਹਦਾ ਨਾ, ਉਹ ਬਾਬੇ ਨਾਨਕ ਦਾ ਡੇਰਾ। ਹੁਣ ਦਰਿਆਓਂ ਪਾਰ ਹੋ ਗਏ, ਅੱਗੇ ਕੀ ਵੇਖਦੇ ਨੇ? ਫਿਰ ਪੁੱਛਿਆ, ਇੱਕ ਬਜ਼ੁਰਗ ਬਾਬਾ ਆਪਣੀ ਖੇਤੀ ਦੇ ਵਿੱਚ ਕੰਮ ਕਰਦਾ ਪਿਆ। ਕਹਿਣ ਲੱਗੇ ਬਾਬੇ ਨਾਨਕ ਦੇ ਦਰ ਤੇ ਜਾਣਾ। ਤੇ ਅੱਗੋਂ ਬਜ਼ੁਰਗ ਬੜਾ ਖੁਸ਼ ਹੋਇਆ, ਕਹਿਣ ਲੱਗਾ ਭਲਿਆ ਚੱਲ, ਮੈਂ ਛੱਡ ਕੇ ਆਉਣਾ ਤੈਨੂੰ। ਘੋੜੇ ਦੀ ਲਗਾਮ ਪਕੜ ਲਈ, ਅੱਗੇ ਅੱਗੇ ਬਜ਼ੁਰਗ ਤੁਰ ਪਿਆ, ਉੱਤੇ ਘੋੜੇ ਤੇ ਸਵਾਰ ਬਾਬਾ ਲਹਿਣਾ ਜੀ ਬੈਠੇ ਨੇ। ਜਿਸ ਵੇਲੇ ਪਿਆਰਿਓ ਬਾਬੇ ਨਾਨਕ ਦੇ ਦਰ ਤੇ ਚਲੇ ਗਏ, ਕਹਿਣ ਲੱਗੇ ਜਿੰਨੇ ਲਗਾਮ ਫੜੀ ਸੀ ਕਿ ਉਹ ਜਗ੍ਹਾ ਕਿੱਲੇ ਤੇ ਘੋੜਾ ਬੰਨ੍ਹ ਲੈ, ਉਹ ਸਾਹਮਣੇ ਪਾਣੀ ਹੈ, ਮੂੰਹ ਹੱਥ ਧੋ ਲਾ, ਉਹ ਸਾਹਮਣੇ ਜਿਹੜੀ ਕੋਠੜੀ ਉਹਦੇ ਵਿੱਚ ਤੈਨੂੰ ਬਾਬਾ ਨਾਨਕ ਮਿਲ ਜਾਏਗਾ। ਓਨੇ ਚਿਰ ਨੂੰ ਉਹਨੇ ਘੋੜਾ ਬੰਨ੍ਹਿਆ, ਮੂੰਹ ਹੱਥ ਧੋਤਾ ਤੇ ਜਾ ਕੇ ਜਦੋਂ ਬਾਬੇ ਨਾਨਕ ਦੇ ਦਰਸ਼ਨ ਕੀਤੇ ਤੇ ਪਿਆਰਿਓ ਢਹਿ ਕੇ ਚਰਨਾਂ ਤੇ ਡਿੱਗ ਪਿਆ। ਕਹਿਣ ਲੱਗਾ, ਜਿਸ ਪੁਰਖ ਦੇ ਦਰਸ਼ਨ ਕਰਨ ਆਇਆ ਸੀ ਉਹ ਮੇਰੀ ਘੋੜੀ ਦੀ ਲਗਾਮ ਪਕੜ ਕੇ ਇੱਥੇ ਤੱਕ ਲਿਆਇਆ। ਕਿੱਡਾ ਭਲਾ ਪੁਰਸ਼ ਹੋਵੇਗਾ, ਕਿੱਡਾ ਭਾਗਾਂ ਵਾਲਾ ਹੋਵੇਗਾ, ਕਿੱਡਾ ਵਧੀਆ ਗੁਰੂ ਹੋਵੇਗਾ। ਉਸੇ ਵੇਲੇ ਕਾਇਆ ਪਲਟ ਗਈ ਪਿਆਰਿਓ। ਜਿਹੜਾ ਸਾਰੀ ਉਮਰ ਦਾ ਉਹਦੇ ਹਿਰਦੇ ਦੇ ਵਿੱਚ ਰੋਗ ਲੱਗਾ ਸੀ ਨਾ, ਕਿਲਵਿਖ ਰੋਗ ਜਿਹੜਾ ਮਨ ਨੂੰ ਰੁਕਣ ਨਹੀਂ ਸੀ ਦਿੰਦਾ, ਖਲੋਣ ਨਹੀਂ ਸੀ ਦਿੰਦਾ, ਮਨ ਸ਼ਾਂਤ ਹੋ ਗਿਆ। ਹੱਦ ਹੋ ਗਈ। ਐਸਾ ਗੁਰੂ, ਐਸਾ ਗੁਰੂ ਵੇਖਿਆ ਹੀ ਨਹੀਂ ਜਿਹੜਾ ਆਪਣੇ ਸੇਵਕਾਂ ਨੂੰ ਅੱਗੋਂ ਲੈਣ ਜਾਂਦਾ ਹੋਵੇ। ਉੱਥੋਂ ਦਾ ਹੋ ਕੇ ਰਹਿ ਗਿਆ। ਸੰਗ ਨੂੰ ਸੁਨੇਹਾ ਭੇਜਤਾ, ਕਹਿੰਦਾ ਅੱਜ ਤੋਂ ਬਾਅਦ ਮੇਰੀ ਗੰਗਾ ਵੀ ਏ ਤੇ ਮੇਰਾ ਪ੍ਰਯਾਗਰਾਜ ਵੀ ਏ, ਇਹਦੋਂ ਅੱਗੇ ਮੈਂ ਨਹੀਂ ਜਾਵਾਂਗਾ। ਸੰਗ ਨੂੰ ਕਿਹਾ ਜਾਣਾ ਤੇ ਜਾਓ, ਪਿੰਡ ਨੂੰ ਜਾਣਾ ਪਿੰਡ ਨੂੰ ਚਲੇ।
ਕਹਿਣ ਦਾ ਭਾਵ ਕਿ ਗੁਰੂ ਵਾਲੇ ਬਣ ਕੇ ਗੁਰੂ ਦੇ ਹੋ ਗਏ। ਇਤਨੀ ਸੇਵਾ, ਇਤਨੀ ਘਾਲ, ਇਤਨੀ ਕਾਰ ਕਮਾਈ ਕੀਤੀ ਤੇ ਪਿਆਰੋ ਇੰਨੇ ਕੁ ਟੈਸਟ ਹੋਏ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ, ਕਮਾਲ ਹੀ ਹੋ ਗਈ। ਕੋਠਾ ਚੋਂਦਾ ਪਿਆ, ਸਿਆਲ ਦੇ ਦਿਨ, ਪੋਹ ਦਾ ਮਹੀਨਾ, ਬਾਰਿਸ਼ ਹੋ ਰਹੀ ਹੈ ਤੇ ਬਾਬਾ ਨਾਨਕ ਜੀ ਨੇ ਸਿੱਖਾਂ ਨੂੰ ਆਖਿਆ ਵੀ ਯਾਰ ਕੋਠਾ ਚੋਂਦਾ ਉੱਤੇ ਮੋਰਾ ਹੀ ਬੰਦ ਕਰਿਓ। ਕਹਿੰਦੇ ਬਾਬਾ ਜੀ ਕਰ ਲਈਏ ਗੁਜ਼ਾਰਾ, ਠੰਡ ਬੜੀ ਆ, ਸਵੇਰੇ ਵੇਖਾਂਗੇ। ਪੁੱਤਰਾਂ ਨੂੰ ਕਿਹਾ, ਪੁੱਤਰ ਤੁਸੀਂ ਜਾ ਕੇ ਉੱਪਰ ਬੰਦ ਕਰਿਓ। ਕਹਿੰਦੇ ਬਾਬਾ ਜੀ ਬੜੇ ਸੇਵਕ ਨੇ ਤੇਰੇ ਕੋਲ, ਬਾਪੂ ਤੇ ਤੂੰ ਕਿਸੇ ਸੇਵਕ ਨੂੰ ਆਖ, ਹੁਣ ਤੂੰ ਸਾਨੂੰ ਆਖਣ ਡਿਆ। ਨਹੀਂ ਮੰਨੇ। ਲਹਿਣਾ ਜੀ ਨੂੰ ਕਿਹਾ, ਜਦੋਂ ਵੇਖਿਆ ਭੰਗੋਰੇ 'ਚ ਖਰੋਚ ਕੇ ਮਿੱਟੀ ਪਾਉਂਦਾ ਪੈਂਦੀ ਨਹੀਂ, ਰੇਤਲੀ ਦੀ ਮਿੱਟੀ ਹੱਥਾਂ ਦੇ ਨਾਲ, ਤੇ ਉੱਤੇ ਮੂਧਾ ਪੈ ਗਿਆ। ਭੰਗੋਰਾ ਬੰਦ ਕਰਤਾ, ਪਾਣੀ ਥੱਲੇ ਕਮਰੇ ਜਾਣਾ ਬੰਦ ਹੋ ਗਿਆ। ਸਿਆਲ ਦੇ ਦਿਨ ਆਪ ਉੱਤੇ ਲੰਮਾ ਪਿਆ ਰਿਹਾ, ਮੀਂਹ ਦੇ ਵਿੱਚ ਤੜਕੇ ਉੱਠਿਆ ਉੱਤੋਂ ਥੱਲੇ। ਜਦੋਂ ਸਤਿਗੁਰਾਂ ਨੇ ਵੇਖਿਆ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਭਾਈ ਲਹਿਣਾ ਤੂੰ ਲੈਣਾ ਅਸੀਂ ਦੇਣਾ, ਇਹ ਤਾਂ ਕਿਰਪਾ ਹੋਈ। ਤੇ ਫੇਰ ਇੱਕ ਵਾਰ ਆਏ ਤੇ ਪਿਆਰਿਓ ਸਤਿਗੁਰਾਂ ਨੇ ਹੁਕਮ ਲਾਇਆ ਕਿ ਤੂੰ ਦੁਕਾਨਦਾਰ ਆ, ਲੂਣ ਦੇ ਗੱਟੇ ਲਿਆਵੀਂ। ਲੂਣ ਦਾ ਗੱਟਾ ਸਿਰ ਤੇ ਰੱਖਿਆ। ਜਦੋਂ ਆ ਗਏ ਘਰੇ ਲਾਇਆ, ਮਾਤਾ ਨੂੰ ਪੁੱਛਿਆ, ਮਾਤਾ ਜੀ ਕਿੱਥੇ ਨੇ ਬਾਪੂ? ਕਹਿਣ ਲੱਗੇ ਵੀ ਉਹ ਬਾਹਰ ਗੰਦ ਕੱਢਦੇ ਪਏ ਨੇ ਪੈਲੀ ਚੋਂ। ਤੇ ਪਿਆਰਿਓ ਜਾਂਦਿਆਂ ਨੂੰ ਤਿਲਾਂ ਵਾਲਾ ਘਾਹ ਤੇ ਪਾਣੀ ਦਾ ਭਿੱਜਾ ਹੋਇਆ ਰੱਖਿਆ। ਉਧਰੋਂ ਵਧੀਆ ਸ਼ਨੀਲ ਦੇ ਕੱਪੜੇ ਬਹੁਤ ਸੋਹਣੇ ਪਾਉਂਦੇ ਸੀ ਬਾਬਾ ਲਹਿਣਾ ਜੀ, ਸ਼ਾਹੀ ਠਾਠ 'ਚ ਰਹਿੰਦੇ ਸੀ, ਬੜੀ ਕਿਰਪਾ ਸੀ ਮਾਲਕ ਦੀ, ਕਾਰੋਬਾਰ ਚੰਗਾ ਸੀ। ਜਦੋਂ ਗਏ ਉੱਥੇ ਜਾ ਕੇ ਤੇ ਬਾਬੇ ਨਾਨਕ ਨੂੰ ਫਤਿਹ ਬੁਲਾਈ ਤੇ ਪਿਆਰਿਓ ਬਾਬੇ ਨਾਨਕ ਨੇ ਜਿਹੜੀ ਤਿਲਾਂ ਦੇ ਵਾਲਾ ਘਾਹ ਸੀ ਨਾ, ਪੰਡ ਬੰਨ੍ਹੀ ਹੋਈ, ਪੰਡ ਦੇ ਵਿੱਚੋਂ ਪਾਣੀ ਸਿਮ ਰਿਹਾ, ਗਾਰਾ ਲੱਗਾ ਹੋਇਆ, ਸਿਰ ਤੇ ਚੁਕਾ ਕੇ ਰੱਖ ਦਿੱਤੀ। ਜਦੋਂ ਘਰੇ ਲੈ ਕੇ ਆਏ, ਡੰਗਰਾਂ ਵਾਸਤੇ ਲੈ ਕੇ ਆਏ, ਕਰਤਾਰਪੁਰ ਡੇਰੇ ਦੇ ਵਿੱਚ ਲੈ ਕੇ ਆਏ ਪਿਆਰੇ, ਤੇ ਮਾਤਾ ਕਹਿਣ ਲੱਗੀ ਕਿ ਤੁਸੀਂ ਤਾਂ ਇਹਨਾਂ ਦੇ ਕੱਪੜੇ ਹੀ ਖਰਾਬ ਕਰ ਦਿੱਤੇ। ਕਹਿਣ ਲੱਗੇ ਭਲੀਏ ਇਹ ਕੱਪੜਿਆਂ ਦੇ ਉੱਤੇ ਗੰਦ ਨਹੀਂ, ਇਹ ਕੇਸਰ ਦਾ ਛਿੜਕਾਅ ਆ, ਕੇਸਰ ਦਾ। ਇਹਨਾਂ ਨੇ ਬੜਾ ਵੱਡਾ ਜਿਹੜਾ ਮੋਰਚਾ ਲਾਉਣਾ, ਇਹਨਾਂ ਨੇ ਬੜੀ ਵੱਡੀ ਪਦਵੀ ਸੰਭਾਲਣੀ ਆ। ਕਹਿਣ ਦਾ ਭਾਵ ਕਿ ਕਿਤਨੇ ਟੈਸਟ ਹੋਏ, ਕਿੱਕਰਾਂ ਤੋਂ ਮਠਿਆਈ ਝਾੜੀ, ਮਗਰ ਭੱਜੇ ਮੁਰਦਾ ਖਾਣ ਲਈ ਆਖਿਆ। ਅਖੀਰ ਸਤਿਗੁਰੂ ਨੇ ਬਖਸ਼ਿਸ਼ ਕੀਤੀ ਤੇ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ। ਔਰ ਦੁਨੀਆ ਦੇ ਵਿੱਚ ਬੜੇ ਢੰਗ ਦੇ ਨਾਲ ਵਿਚਰੇ। ਨਾਲ ਹੀ ਗੁਰਾਂ ਨੇ ਹੁਕਮ ਲਾਤਾ, ਭਾਈ ਜਾ ਕੇ ਖਡੂਰ ਸਾਹਿਬ ਸੇਵਾ ਕਰੋ। ਖਡੂਰ ਸਾਹਿਬ ਆ ਗਏ ਨੇ, ਆਣ ਕੇ ਇੱਥੇ ਬੜੀ ਸੇਵਾ ਕੀਤੀ ਪਿਆਰਿਓ। ਅਖੀਰ ਇਹਨਾਂ ਦਾ ਜਿਹੜਾ ਹੈ ਸਤਿਗੁਰੂ ਦੇ ਦਰ ਤੇ ਪਿਆਨਾ ਕਰਨ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ ਆਪ ਜੀ ਨੇ ਬਖਸ਼ਿਸ਼ ਕਰਕੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਅਤੇ ਉਦੋਂ ਦੂਜੇ ਤੀਜੇ ਦਿਨ ਆਪ ਪਿਆਨਾ ਕਰ ਗਏ। ਸੋ ਇਹ ਜਿਹੜਾ ਹੁਕਮ ਵੀ ਹੈ ਪਿਆਰਿਓ, ਇਹ ਹੁਕਮ ਵੀ ਇਸੇ ਪ੍ਰਥਾਏ ਜਿਵੇਂ ਬਖਸ਼ਿਸ਼ਾਂ ਕਰਦੇ ਨੇ ਸਤਿਗੁਰੂ ਕਿ ਜਾਂ ਕੋ ਹਰ ਰੰਗ ਲਾਗੂ ਇਸ ਜੱਗ ਮੇ ਸੋ ਕਹੀਏ ਤੇ ਸੂਰਾ, ਜਿਵੇਂ ਬਾਬੇ ਲਹਿਣਾ ਜੀ ਤੇ ਰੰਗ ਲੱਗਾ। ਆਤਮ ਜਿਨੇ ਸਗਲ ਵਸਤਾਂ ਕੇ ਜਾਂ ਕਾ ਸਤਿਗੁਰੂ ਪੂਰਾ, ਤੇ ਜਿਨ੍ਹਾਂ ਦਾ ਸਤਿਗੁਰੂ ਪੂਰਾ ਹੋਵੇ ਉਹ ਪਿਆਰਿਓ ਠੇਡੇ ਵੀ ਨਹੀਂ ਜੇ ਖਾਂਦਾ। ਠਾਕੁਰ ਗਾਈਏ ਆਤਮ ਰੰਗ, ਸ਼ਰਣੀ ਪਾਵਣ ਨਾਮ ਧਿਆਵਣ ਸਹਿ ਸਮਾਵਣ ਸੰਗ ਰਹਾਉ। ਪਿਆਰਿਓ, ਪਰਮੇਸ਼ਰ ਨੂੰ ਗਾਉਣਾ ਹੈ, ਪਰਮੇਸ਼ਰ ਨੂੰ ਸਿਮਰਨਾ ਹੈ, ਅੰਤਰ ਆਤਮੇ ਦੀ ਆਵਾਜ਼ ਦੇ ਨਾਲ ਸਿਮਰੋ। ਜਦੋਂ ਦਰ ਤੇ ਆ ਗਏ, ਢਹਿ ਕੇ ਚਰਨਾਂ ਤੇ ਡਿੱਗ ਪੋ, ਹੁਣ ਤੂੰ ਆ, ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਨਹੀਂ। ਤੇ ਜੇ ਸ਼ਰਣੀ ਪਾ ਲਿਆ ਉਹਨੇ, ਉਹਦਾ ਨਾਮ ਅਸੀਂ ਧਿਆ ਲਿਆ, ਤੇ ਪਿਆਰੇ ਉਹਦਾ ਸੰਗ ਸਾਨੂੰ ਪ੍ਰਾਪਤ ਹੋ ਜਾਵੇਗਾ। ਜਨ ਕੇ ਚਰਨ ਵਸੇ ਮੇਰੇ ਹੀਅਰੇ ਸੰਗ ਪੁਨੀਤਾ ਦੇਹੀ, ਤੇ ਐਸੇ ਮਾਲਕ ਦੇ ਚਰਨ ਮੇਰੇ ਹਿਰਦੇ ਦੇ ਵਿੱਚ ਵਸ ਜਾਣ ਤੇ ਮੇਰੀ ਦੇਹੀ ਪਵਿੱਤਰ ਹੋ ਜਾਏ। ਜਨ ਕੀ ਧੂਰ ਦਿਓ ਕਿਰਪਾ ਨਿਧ ਨਾਨਕ ਕੈ ਸੁਖ ਇਹੀ। ਤੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਂਦੇ ਨੇ, ਐਸੇ ਜੇ ਗੁਰਮੁਖ ਮੈਨੂੰ ਮਿਲ ਜਾਣ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਨੇ, ਤੇ ਮੇਰੀ ਦੇਹੀ ਪਵਿੱਤਰਤਾ ਹੋਵੇਗੀ ਹੋਵੇਗੀ। ਐਸੇ ਗੁਰਮੁਖਾਂ ਦੀ ਧੂੜ ਗੁਰੂ ਅਰਜਨ ਦੇਵ ਜੀ ਲੋਚਦੇ ਨੇ ਪਿਆਰਿਓ, ਉਹਨਾਂ ਦੀ ਧੂੜ, ਚਰਨਾਂ ਦੀ ਧੂੜ ਮੈਨੂੰ ਮਿਲ ਜਾਵੇ। ਸੋ ਪਿਆਰਿਓ, ਇਹ ਸੀ ਅੱਜ ਦਾ ਹੁਕਮ। ਤੇ ਭਾਈ ਲਹਿਣਾ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਦੂਜੇ ਪਾਤਸ਼ਾਹ, ਤਿੰਨਾਂ ਦਾ ਜੋਤੀ ਜੋਤ ਪੁਰਬ ਜੋ ਆਪ ਜੀ ਨੇ ਸਰਵਣ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਔਰ ਸਮੂਹ ਸੰਗਤਾਂ ਦੀਆਂ ਸਤਿਗੁਰੂ ਸੱਚੇ ਪਾਤਸ਼ਾਹ ਦਰ ਹਾਜ਼ਰੀਆਂ ਪ੍ਰਵਾਨ ਕਰਨ। ਦਰੋਂ ਕਰੋ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ ਸੱਚੇ ਪਾਤਸ਼ਾਹ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।